ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਬਾਈ ਕੋਲੋਂ ਝੋਟੀਆਂ ਛੇ ਆ ਤੇ ਸਟਾਰਟਿੰਗ ਦੱਸਦੀ ਹੈ ਦੁੱਧ ਸੋਲਾਂ ਤੋਂ ਸਤਾਰਾਂ ਕਿਲੋ ਤਿਆਰ। ਆਹ ਵੇਖੋ, ਇੱਧਰ ਵੇਖੋ ਸਟਾਰਟਿੰਗ ਤੇ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਵਾ ਤੇ ਕਰਦੇ ਆ ਗੱਲਬਾਤ ਜੀ ਬਾਈ ਹੋਣਾ ਨਾਲ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਕਿਰਪਾ ਦਾਤੇ ਦੀ, ਮਹਾਰਾਜ ਦੀ।
ਹਾਂਜੀ ਹਾਂਜੀ, ਚਲੋ।
ਇਹ ਗੱਲ ਇਦਾਂ ਬਾਠ ਸਾਹਿਬ, ਐਰਕਾਂ ਗਏ ਆ ਤੇ ਚਲੋ ਥੋੜਾ ਜਿਹਾ ਇੱਕ ਸਿਹਤ ਢਿੱਲੀ ਹੋ ਗਈ।
ਹਾਂਜੀ।
ਇੱਕ ਗੱਲ ਇਸ ਤਰ੍ਹਾਂ ਵਾ ਵੀ ਮਾਲ ਥੋੜਾ ਜਿਹਾ ਘੱਟ ਮਿਲਿਆ।
ਠੀਕ।
ਇੱਥੇ ਭੈਣ ਭਰਾ ਆਖੀ ਜਾਂਦੇ ਕਈ ਵੀ ਮੰਦਾ ਵਾ, ਪਰ ਉਧਰ ਮੰਦੇ ਵਾਲੀ ਕੋਈ ਗੱਲ ਨਹੀਂ ਗੀ। ਮਾਲ ਮੁੱਲੀ ਤੁੱਲੀ ਮਿਲ ਰਿਹਾ, ਚੰਗੀ ਮੈਂ ਕੁਆਲਿਟੀ ਵਾਲੀ, ਗਾਹਕ ਬੜਾ।
ਹਾਂਜੀ ਹਾਂਜੀ ਹਾਂਜੀ।
ਪਿਛਲੇ ਮੰਗਲਵਾਰ ਤਾਂ ਆਪਾਂ ਵੀਡੀਓ ਪਾਈ ਹਾਈਆਂ ਮਈਆਂ ਦੀ, ਅੱਜ ਵੀ ਮੰਗਲਵਾਰ ਵਾ। ਅਠਾਰਾਂ ਝੋਟੀਆਂ ਵੇਚੀਆਂ, ਗਿਆਰਾਂ ਬਾਰਾਂ ਉਹ ਵੇਚੀਆਂ, ਸੱਤ ਫੇਰ ਆਈਆਂ।
ਠੀਕ ਹੈ। ਹਾਂਜੀ, ਸੱਤ ਫੇਰ ਮੰਗਾਈਆਂ।
ਛਿਆਂ ਸੱਤਾਂ ਦਿਨਾਂ 'ਚ ਅਠਾਰਾਂ ਝੋਟੀਆਂ ਵੇਚੀਆਂ। ਚਲੋ ਮਾਲਕ ਦੀ ਕਿਰਪਾ ਨਾਲ ਚੰਗਾ ਮਾਲ ਭੈਣ ਭਰਾਵਾਂ ਨੂੰ ਪੈਂਦਾ ਵਾ ਤੇ ਦੁਬਾਰਾ ਫੇਰ ਆਉਂਦੇ ਆ।
ਹਾਂਜੀ ਹਾਂਜੀ
ਬਾਕੀ ਸਾਡੀ ਇਹ ਗੱਲ ਜੇ ਵੀ ਸਾਡੀ ਵੀਡੀਓ ਹਫ਼ਤੇ 'ਚ ਇੱਕ ਜਾਂ ਦੋ ਮੈਂ ਚੰਗੀਆਂ ਮਾਲ ਉਤਰਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਭੈਣ ਭਰਾ ਅੱਜ ਵੀ ਬੜੇ ਫੋਨ ਆਉਂਦੇ ਆ ਵੀ ਭਾਜੀ ਮਾਲ ਆ ਗਿਆ ਵਾ, ਤੇ ਆਈਆਂ ਵਾ ਝੋਟੀਆਂ ਬਹੁਤ ਕੁਆਲਿਟੀ ਵਾਲੀਆਂ। ਆ ਵੇਖੋ, ਪਹਿਲਾ ਸੂਆ ਵਾ, ਕੱਟੀ ਮਗਰ ਵਾ, ਜੈਡ ਬਲੈਕ ਵਾ।
ਪਹਿਲਾ ਸੂਆ ਝੋਟੀ,
ਇਹਨੂੰ ਜੋ ਮਰਜ਼ੀ ਬੰਦਾ ਵੇਖੋ, ਜੋ ਮਰਜ਼ੀ ਗਿਣ ਲੈ ਇਹਨੂੰ, ਇਹਨੂੰ ਐਮ ਉਨੱਤੀ ਦੀ ਗਿਣ ਲੈ, ਕੋਹੇ ਨੂਰ ਦੀ ਗਿਣ ਲੈ।
ਜੈਟ ਬਲੈਕ ਆ। ਵੇਖੋ, ਆ ਵੇਖੋ,
ਆ ਵੇਖੋ, ਠੰਡੀ ਦੀ, ਇਧਰ ਵੇਖੋ,
ਹਾਂ ਹਾਂ, ਵੇਖੋ, ਆ ਵੇਖੋ, ਚੰਗੀ ਕੁਆਲਿਟੀ ਦੀ ਪਲੀ ਪੁਲੀ ਫੁੱਲ ਆ।
ਜਿਆਦੀ ਚੰਗੀ ਝੋਟੀ ਕੋ। ਜਿੱਧਰ ਮਰਜ਼ੀ ਬਹਿ ਜੇ। ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਆ।
ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਆ।
ਐਵਰੇਜ ਚੋ ਕੇ ਬੰਦਾ ਖੜੇ ਸਾਡੇ ਕੋਲ ਵੀ ਚੋ ਕੇ ਖੜੇ, ਇਹ ਨਹੀਂ ਵੀ ਕਹਿਣ ਵਾਲੀ ਗੱਲ ਆ।
ਹਾਂਜੀ ਹਾਂਜੀ,
ਵੇਖੋ, ਆ ਵੇਖੋ, ਠੰਡੀ ਧੀਰੀ।
ਆ ਵੇਖੋ, ਠੰਡੀਆਂ ਬਹੁਤ ਜ਼ਿਆਦੀਆਂ
ਇਹ ਆ ਮੇਰੇ ਦੇ ਗੋਡੇ ਗਾਡੇ ਪੀੜ ਕਰਦੇ ਨੇ ਤੇ ਮੈਂ ਤੁਹਾਨੂੰ ਦੱਸਦਾ। ਇੱਧਰ ਵੇਖੋ, ਇਹ ਵੇਖੋ, ਇਹ ਆ ਆ ਆ ਭਾਵੇਂ ਨਿਆਣਾ ਨਿਗਾਹ ਚੋਈ ਜਾਵੇ।
ਆ, ਇੰਨੀਆਂ ਠੰਡੀਆਂ। ਚਲੋ ਅਗਾਂਹ ਨੂੰ ਚਲੋ।
ਆ ਕੱਟੀ ਇਹਦੀ ਐਡੀ ਟੌਪ ਦੀ ਮਗਰ ਆਹ ਕੱਟੀ ਜੀ, ਆਹ ਵਿਖਾਲ ਦੋ, ਕੱਟੀ ਵੇਖੋ।
ਇਹ ਆ ਕੱਟੀ ਵੇਖੋ, ਕੱਟੀ ਦੇ ਬਹੁਤ ਸ਼ੌਕੀਨ।
ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨ ਹੋਏ ਇਹਨਾਂ ਨੂੰ ਸੂਈ ਨੂੰ। ਜਿਹੜਾ ਲੈ ਜਾਊਗਾ ਯਾਦ ਕਰੂਗਾ ਝੋਟੀ ਨੂੰ।
ਹਾਂਜੀ ਹਾਂਜੀ,
ਇੱਧਰ ਵੇਖੋ, ਜਿਹੜਾ ਲੈ ਜਾਊ ਯਾਦ ਕਰੂਗਾ, ਜਿੱਧਰ ਦੀ ਮਰਜ਼ੀ ਬਹਿ ਜਾਊ।
ਠੀਕ ਹੈ, ਠੀਕ।
ਇੱਧਰ ਆ ਭੱਟੀ, ਬਹਿ ਕੇ ਵਿਖਾ ਲਾ।
ਹਾਂਜੀ, ਇਹ ਗੱਲ ਥੋੜਾ ਬਹਿ ਜਾਓ ਜੱਗੀ ਸਾਹਿਬ, ਜੱਗੀ ਤੁਸੀਂ ਬਹਿ ਜਾਓ।
ਫੜ ਜੱਗੀ, ਇੱਕ ਜਣਾ ਉੱਧਰ ਬਹਿ ਜਾਓ, ਇੱਕ ਬਹਿ ਜੱਗੀ ਇੱਥੇ ਬਹਿ।
ਹਾਂ ਇਹ
ਏਦਾਂ ਭਾਵੇਂ
ਆਹ ਵੇਖੋ, ਗਿਆਰਾਂ
ਹਾਂ,
ਦੋਵੇਂ ਪਾਸੇ ਬਹਿ।
ਤੋਂ ਬਾਰਾਂ ਲੀਟਰ ਦੁੱਧ ਹੋਊਗਾ ਝੋਟੀ ਕੋਲ।
ਹਾਂਜੀ ਹਾਂਜੀ,
ਐਦਾਂ ਕੋਈ ਝੋਟੀ ਹਾਰੀ ਹਾਰੀ ਨਹੀਂ ਕਿ ਇਦਾਂ ਰੋਹਾਉਂਦੀ।
ਸਹੀ ਗੱਲ, ਸਹੀ ਗੱਲ। ਤੇ ਆਈਦਾ ਜੀ।
ਇਹ ਬਾਠ ਸਾਹਿਬ, ਭੈਣ ਭਰਾ ਫੋਨ ਕਰਨ, ਝੋਟੀ ਇੱਕ ਤੀਹ ਦੀ ਦੇਣੀ ਆ।
ਹਾਂਜੀ ਹਾਂਜੀ, ਇਹ ਜੀ।
ਹਾਂ, ਕਈ ਜਾਂਦੇ ਮੈਂ ਮੁੱਲ ਦੱਸਦੇ ਨਹੀਂ ਜੇ।
ਠੀਕ
ਝੋਟੀ ਡੇਢ ਲੱਖ ਰੁਪਈਏ ਦੀ ਆ। ਆਹ ਥੋੜੀ ਜਿਹੀ ਝੋਟੀ ਪਰਸੋਂ ਸ਼ਾਮਾਂ ਦੀ ਸੂਈ ਆ। ਬੋਲਾ ਝੋਟੀ ਕੋ ਦਸ ਕੁ ਲੀਟਰ ਆ।
ਠੀਕ ਆ। ਵੇਖੋ,
ਚੋਣ ਜਿਆਦੀ ਚੰਗੀ, ਪਹਿਲਾ ਸੂਆ।
ਪਹਿਲਾ ਸੂਆ ਵੇ।
ਮਾਲ ਐਰਕਾਂ ਇਰਾਦਾ ਸੀ ਲਿਆਉਣ ਦਾ ਅਸਲ 'ਚ ਇੱਕ ਸੱਤਰ ਸੱਠ ਵਾਲੀ ਮੈਂ ਚੰਗੀ ਜਿਹੜੀ, ਬਲਕਿ ਵੀਹ ਵੀਹ ਕਿਲੋ ਵਾਲੀਆਂ ਮਿਲਦੀਆਂ ਵੀ ਡੇਢ ਡੇਢ ਨੂੰ, ਪਰ ਗੇਮ ਇਹ ਬਣੀ ਵੀ ਗਾਹਕ ਜ਼ਿਆਦਾ ਸਾਡੇ ਇਲਾਕੇ ਦਾ ਵੀ ਤੇ ਮਾਲ।
ਹਾਂਜੀ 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 ਹਾਂਜੀ।
ਤੇ ਆਹ ਵੇਖੋ ਕੁਆਲਿਟੀ ਫੜੋ ਦੀ ਝੋਟੀ ਦੀ, ਕੱਟਾ ਮਗਰ ਜੀ।
ਕੱਟੀ ਬਹੁਤ ਲੰਬਾਈ ਉੱਚੀ। ਆਹ ਵੇਖੋ ਥਣ ਥੁਣ ਚੈੱਕ ਚੈੱਕ ਕਰੋ ਬਸ।
ਅਸਲ 'ਚ ਨਾ ਬਾਰ ਸਾਹਿਬ ਲੋਕੀ ਚੰਗਾ ਹੀ ਡੰਗਰ ਰੱਖ ਕੇ ਖੁਸ਼ ਸੀ, ਹੁਣ ਨਹੀਂ ਜੀ ਉਹ ਗੱਲ ਰਹਿ ਗਈ।
ਹਾਂਜੀ ਹਾਂਜੀ, ਚੰਗਾ ਚੰਗਾ।
ਇੱਥੇ ਲੋਕਲ ਜਿਹੜੀਆਂ ਮਈਆਂ ਦੂਜੀਆਂ ਵਾ, ਬੜੇ ਫੋਨ ਸਾਨੂੰ ਆਉਂਦੇ ਆ, ਪਰ ਆਪਾਂ ਲੈਣ ਨਹੀਂ ਜਿਹੜੇ।
ਹਾਂ ਹਾਂਜੀ ਹਾਂਜੀ।
ਇਹ ਵੀ ਝੋਟੀ ਚੰਗੀ, ਰੇਟ ਥੋੜਾ ਜਾਇਜ਼ ਹੀ ਆ, ਇਹਦਾ ਵੱਧ ਰੇਟ ਨਹੀਂ ਜੇ।
ਕੋਈ ਨਹੀਂ, ਫੋਨ ਕਰਨ। ਹਾਂਜੀ
ਹਾਂ, ਇਹ ਦੂਜਾ ਨੰਬਰ ਜੇ, ਇਹ ਹਾਂ ਨਾ ਇੱਕ ਸੱਤ ਦੀ ਦੇ ਦਾਂਗੇ।
ਠੀਕ, ਦੂਜਾ ਨੰਬਰ ਤੇ ਆਹ ਤੀਜਾ ਨੰਬਰ।
ਇਹ ਤੀਜਾ ਨੰਬਰ ਜੇ, ਇਹਦੇ ਕੋਲ ਝੋਟੀ ਕੋ ਉੱਥੋਂ ਦੇ ਦੁੱਧ ਚੋ ਕੇ ਆਂਦਾ ਜੇ ਤੇਰਾਂ ਲੀਟਰ, ਹੁਣ ਗਿਆਰਾਂ ਬਾਰਾਂ ਲੀਟਰਾਂ ਨਾਲ ਲੈ ਜੇ ਕੋਈ।
ਹਾਂਜੀ,
ਕੱਟੀ ਮਗਰ ਜੇ, ਮੈਲਾ ਸੁੱਟਣ ਦੀ ਜੇ, ਸੂਆ ਦੂਜਾ ਜੇ, ਚੋਣ ਵਾ ਕਿਤੇ ਮੈਂ ਦੀ, ਇਹ ਆਂਦੀ ਮੈਨੂੰ ਹੀ ਲੱਗੀ ਆ।
ਦੂਜਾ ਸੂਆ।
ਆਹ ਵੇਖੋ, ਇਹ ਆਂਦੀ ਵੀ ਚੋਣ ਮੈਨੂੰ ਹੀ ਲੱਗੀ ਆ।
ਬਸ ਠੀਕ ਹੈ ਜੀ। ਠੰਡੀਆਂ ਬਹੁਤ ਜ਼ਿਆਦੀਆਂ ਠੰਡੀਆਂ।
ਇੱਧਰ ਵੇਖੋ, ਇੱਧਰ ਵੇਖੋ, ਇਹ ਆਂਦੀ ਚੋਣ ਮੈਨੂੰ ਹੀ ਲੱਗੀ ਆ, ਪਤਾ ਨਹੀਂ ਵੀ ਕੀ।
ਆਹ ਵੇਖੋ,
ਇੱਧਰ ਵੇਖੋ, ਇਹਦੇ ਭਾਵੇਂ ਬੱਚਾ ਨਿੱਕਾ ਜਿਹਾ ਚੋਲੇ ਦੇ, ਇਹਨਾਂ ਮਈਆਂ ਦੇ ਬੱਚੇ ਬੁੱਚੇ ਵੀ ਕਿਸੇ ਪਾਸੇ ਚੱਲ ਜਾਣ ਨਾ, ਮਰ ਜਾਣ, ਇਹ ਥੋੜਾ ਕਿਤੇ ਹਿੱਲ ਜਾਣਾ
ਆ ਮੋਟੀ ਹੈ ਇਹ ਤੇ, ਮੋਟੀ ਮੋਟੀ ਤਾਰ ਆ। ਹਾਂਜੀ ਹਾਂਜੀ,
ਬਾਕੀ ਜੈਡ ਬਲੈਕ
ਇਹਨਾਂ ਨੇ। ਤੇ ਜਿਆਦੀ ਝੋਟੀ ਚੰਗੀ ਆ ਇਹ ਬਾਰ ਸਾਹਿਬ, ਜਾਇਜ਼ ਜੀ ਆਪਾਂ ਦੇ ਦੇਣੀ, ਮੁੱਲ ਨਹੀਂ ਕੋਈ ਕਰਨਾ। ਇਹ ਇੱਕ ਵੀਹ ਦੀ ਦੇ ਦਾਂਗੇ, ਤੀਜਾ ਨੰਬਰ।
ਠੀਕ। ਇੱਕ ਵੀਹ ਦੀ।
ਤੇ ਆਹ ਝੋਟੀ ਜੇ, ਇਹਦੇ ਕੋਲ ਦੁੱਧ ਇਹ ਚੋ ਕੇ ਆਂਦਾ ਸੋਲਾਂ ਲੀਟਰ।
ਇਹ ਵੇਖੋ ਤੁਸੀਂ, ਗਾੜੀ ਪਛਾੜੀ ਬਣੀ ਆ ਝੋਟੀ।
ਇੱਕ ਮਿੰਟ ਆ, ਇਹਦੇ ਕੋਲ ਦੁੱਧ ਤੇ ਆਂਦਾ ਸੋਲਾਂ ਲੀਟਰ ਚੋ ਕੇ, ਕੱਟੀ ਮਗਰੇ ਦੇ, ਪਰ ਘਟੀ ਆ ਇਹ।
ਹਾਂ, ਸੋਲਾਂ ਲੀਟਰ ਦੁੱਧ। ਅੱਛਾ ਜੀ,
ਚੌਦਾਂ ਲੀਟਰ ਹੋਵੇ, ਪੰਦਰਾਂ ਹੋਵੇ, ਦੋ ਡੰਗ ਤਿੰਨ ਡੰਗ ਚੋ ਕੇ ਖੜੇ ਗਾੜੀ।
ਠੀਕ ਹੈ।
ਤੋਹਫਾ ਹੀ ਆ।
ਹਾਂ ਗਾੜੀ ਕੋਈ ਇਹਨਾਂ ਮੁੜ ਕੇ ਬਾਅਦ ਚ ਆਪਾਂ ਵਾਲਾ ਨਹੀਂ ਲੈਣਾ, ਦੋ ਤਿੰਨ ਡੰਗ ਮੈਂ ਚੋ ਕੇ ਖੜੇ।
ਹਾਂਜੀ ਹਾਂਜੀ, ਇਹ ਗੱਲ ਆ ਵੇਖੋ ਕੁਆਲਿਟੀ ਤੁਸੀਂ ਇੱਧਰ ਪਾਸੇ ਕਰੋ। ਇਹ ਆ ਵੇਖੋ ਗਾੜੀ ਪਛਾੜੀ ਬਣੀ ਆ, ਇੱਧਰ ਵੇਖੋ।
ਕਿੰਨੀ ਕਿੰਨੀ ਤੂੰ ਨੂੰ ਲੱਗੀ ਆ ਕਿ ਤੂੰ ਨੂੰ ਲੱਗੀ ਆ।
ਪਛਾਣ ਨੂੰ ਬੜੀ ਆ, ਇੰਨੀ ਨਹੀਂ ਪਛਾਣ ਨੂੰ ਆ ਇੰਨੀ ਨਹੀਂ।
ਹਾਂ
ਸੱਤ ਲੀਟਰ ਇੱਕ ਟਾਈਮ ਦਾ ਦੁੱਧ ਹੋਊਗਾ, ਲੀਟਰਾਂ ਦਾ ਠੰਡਾ ਕਰਕੇ ਅਗਲਾ ਆਵੇ, ਚੋਵੇ, ਮੈਂ ਚਾਹ ਪੀਵੇ, ਦੁੱਧ ਠੰਡਾ ਆ ਜੇ ਤੇ ਮਿਲ ਲਈ।
ਆ ਹਾਂਜੀ, ਠੀਕ ਹੈ ਠੀਕ।
ਚੋ ਕੇ ਸੋਲਾਂ ਆਂਦਾ ਜੀ।
ਸੋਲਾਂ ਦਾ ਹੁਣ ਚੌਦਾਂ ਕਿਲੋ ਆ।
ਹਾਂ, ਇਹ ਝੋਟੀ ਦਾ ਇੱਕ ਪੈਂਤੀ ਲੱਗਦਾ ਵਾ, ਜੈਸ ਨੌ ਤੇ ਇੱਕ ਚਾਲੀ ਦੀ ਦੇ ਦੇਣੀ।
ਇੱਕ ਚਾਲੀ, ਠੀਕ।
ਛਿੱਗੀ ਆ ਚੌਗੀ ਛਿੱਗੀ। ਤੇ ਚੱਲ ਕਰਮ ਵਾਲੀ ਆ, ਚਾਰ ਦੰਦ ਆ ਝੋਟੀ, ਤੇ ਆਹ ਚਾਰ ਦੰਦ ਆ, ਇਹਦੇ ਕੋਲ ਬੋਲਾ ਦਸ ਕਿਲੋ ਆ। ਇਹ ਦੁੱਧ ਬਾਰਾਂ ਤੇਰਾਂ ਕਿਲੋ ਕੱਢੂਗੀ। ਠੰਡੀ ਧੀਰੀ ਇਹ ਵੀ ਬੜੀ ਆ, ਦੇਖੋ ਇਹ ਠੰਡੀ ਧੀਰੀ ਬੜੀ ਆ, ਥਾਣ ਬੜਾ ਕੁਆਲਿਟੀ ਦਾ।
ਹਾਂ, ਥਣ ਬਹੁਤ ਕੁਆਲਿਟੀ ਦਾ ਕੱਟੀ ਭਰਿਆ ਇੱਧਰ
ਇਹ ਚਾਰ ਦੰਦ ਆ, ਸਰੀਰ ਬੜਾ ਚੰਗਾ, ਇਹ ਸਰੀਰ ਬੜਾ ਚੰਗਾ।
ਕਰਦੇ ਆ। ਹਾਂ
ਚਵਾਈ ਮਈਆਂ ਸੇਗੀਆਂ ਹੀ ਮਈਆਂ ਲਿਆਂਦੀਆਂ ਤੇ ਸ਼ਹੀਆਂ ਦੀ ਚਵਾਈ ਜ਼ਿਆਦੀ ਚੰਗੀ।
ਠੀਕ ਹੈ ਠੀਕ।
ਇਹ ਝੋਟੀ ਦੇਣੀ ਜੀ ਅੱਜ ਲੱਗਦੇ ਵੀ ਗਏ ਆ ਪੈਸੇ, ਇੱਕ ਪੱਚੀ ਦੀ ਦੇਣੀ ਹੈ।
ਇੱਕ ਪੱਚੀ ਦੀ।
ਹਾਂ, ਮੁੱਲ ਨਹੀਂ ਜੀ ਕੋਈ ਜ਼ਿਆਦਾ, ਕਿਉਂਕਿ ਦੇਸੀ ਮਈਆਂ ਦਾ ਹੀ ਮੁੱਲ ਬੜਾ ਬੜਾ ਕਾਂਡੇ ਲੋਕ ਲੈਣ ਵੀ ਡਏ ਆ, ਵਿਕਣ ਡਿਆ ਮਾਲ।
ਹਾਂਜੀ ਹਾਂਜੀ।
ਇਹ ਸੂਆ ਦੂਜਾ ਜੀ, ਇਹ ਮੈਂ ਤੇ ਆ ਪੰਦਰਾਂ ਲੀਟਰ ਵਾਲੀ, ਪੰਦਰਾਂ ਸੋਲਾਂ ਕਿਲੋ ਵਾਲੀ, ਪਰ ਮੈਂ ਥੋੜੀ ਜਿਹੀ ਤਹਿ ਮਾਰ ਗਈ ਆ ਆਣ ਕੇ।
ਆ
ਚਵਾਈ ਆਂਦੀ ਮੈਨੂੰ ਹੀ ਲੱਗੀ ਆ।
ਬਹੁਤ ਚੰਗੀ ਝੋਟੀ।
ਇਹ ਵੀ ਵੱਡਾ ਕੱਦ ਆ, ਫੁੱਲ ਸਾਈਜ਼, ਸਿੰਗ ਕੁਆਲਿਟੀ ਵਿਖਾ ਲਓ ਇੱਕ
ਆ
ਆਹ ਵੇਖੋ ਸੇਮ ਕੁਆਲਿਟੀ ਵੇਖੋ ਗੱਡੀ ਵੇਖੋ।
ਵਾਰੀ, ਕਿ ਸਿੰਗ ਕੁਆਲਿਟੀ ਵਿਖਾ ਲਓ। ਇਹ ਝੋਟੀ ਹਾਂ ਨਾ ਇੱਕ ਪੱਚੀ ਦੀ ਦੇਣੀ ਆ।
ਇਹ ਵੀ ਇੱਕ ਪੱਚੀ ਦੀ।
ਹਾਂ, ਉਹ ਛੋਟੇ ਮੁਨਾਫੇ ਜਾਇਜ਼ ਹੀ ਆ।
ਠੀਕ ਹੈ।
ਚਲੋ ਹੁਣ ਦੇਸੀ ਵੀ ਲੱਖ ਲੱਖ ਨੂੰ ਮਈਆਂ ਵਿਕਣ ਡੀਆਂ, ਹੁਣ ਇਹੋ ਜਿਹੀ ਝੋਟੀ ਕਿਤੇ ਘਰ ਘਰ ਥੋੜਾ ਗੱਲ ਇਦਾਂ ਬਣਦੀ ਆ।
ਹਾਂਜੀ ਹਾਂਜੀ।
ਇਹ ਵੀ ਇੱਕ ਪੱਚੀ ਦੀ ਤੇ ਉਹ ਵੀ ਇੱਕ ਪੱਚੀ ਦੀ।
ਚੌਗੀਆਂ ਪੰਦਰਾਂ ਚੌਦਾਂ ਕਿਲੋ।
ਪੰਜਵਾਂ ਨੰਬਰ ਵੀ ਇੱਕ ਪੱਚੀ ਦੀ ਤੇ ਛੇਵਾਂ ਨੰਬਰ ਵੀ ਇੱਕ ਪੱਚੀ ਦਾ।
ਵੇਖੋ ਕੱਦ ਕਿੰਨਾ ਵਾ ਕੱਟੀ ਦਾ, ਛੋਟੀ ਨਾ।
ਆਹ ਝੋਟੀ ਤੇ ਵਿਕੇ ਨਾ ਵਿਕੇ ਘਰ ਹੀ ਰੱਖ ਲੈਣੀ ਆ ਮੈਂ ਸਤਾਰਾਂ ਅਠਾਰਾਂ ਕਿਲੋ।